ਕਿਸਾਨਾਂ ਨੇ ਦਿੱਲੀ ਕੂਚ ਦੀ ਖਿੱਚੀ ਤਿਆਰੀ। ਕੇਂਦਰ ਨੇ ਕਿਸਾਨਾਂ ਨੂੰ ਦਿੱਤਾ ਬਾਰਾਂ ਤਰੀਕ ਦਾ ਸਮਾਂ। ਹਰਿਆਣਾ ਸਰਕਾਰ ਨੇ ਕੀਤੇ ਪੁਖਤਾ ਪ੍ਰਬੰਧ, ਸੱਤ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ। ਸਤਿ ਸ਼੍ਰੀ ਅਕਾਲ, ਮੈਂ ਹਰਮਨ ਕੁਲਾਰ, Chardikla Time TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤਾਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਸ਼ੰਭੂ ਬਾਰਡਰ ਤੋਂ, ਜਿੱਥੇ ਕਾਫੀ ਜ਼ਿਆਦਾ ਤਣਾਅ ਵਾਲੀ ਸਥਿਤੀ ਬਣੀ ਹੋਈ ਹੈ। ਜਿਹੜੀ ਕੰਡਿਆਲੀ ਤਾਰ ਹੈ ਉਹ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਲਗਾ ਦਿੱਤੀ ਗਈ ਹੈ ਤੇ ਕਿਸਾਨਾਂ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੀਮਿੰਟ ਦੇ ਥੈਲੇ ਵੀ ਰੱਖੇ ਹੋਏ ਨੇ ਤੇ ਦੂਜੇ ਪਾਸੇ ਕਿਸਾਨਾਂ ਨੇ ਵੀ ਆਪਣੀ ਪੂਰੀ ਤਿਆਰੀ ਖਿੱਚੀ ਹੋਈ ਹੈ, ਨਹੀਂ ਟਲਣ ਵਾਲੇ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਹਮੇਸ਼ਾ ਹੀ ਅਧੂਰੀਆਂ ਰਹਿ ਜਾਂਦੀਆਂ ਨੇ। ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਮੀਟਿੰਗ ਕਰਾਂਗੇ, ਪਰ ਫੇਰ ਵੀ ਉਹਨਾਂ ਦੀ ਜਿਹੜੀ ਮੰਗਾਂ ਨੇ ਉਹ ਪੂਰੀਆਂ ਨਹੀਂ ਹੁੰਦੀਆਂ। ਤੇ ਕੇਂਦਰ ਸਰਕਾਰ ਨੇ ਵੀ ਹੁਣ ਇਸ ਸਾਰੀ ਤਸਵੀਰ ਨੂੰ ਵੇਖਦੇ ਹੋਏ ਕੱਲ ਦਾ ਸਮਾਂ ਤਾਂ ਦੇ ਦਿੱਤਾ ਕਿਸਾਨਾਂ ਨੂੰ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਦੇਖਿਆ ਹੋਇਆ ਕਾਲੇ ਕਾਨੂੰਨ ਰੱਦ ਕਰਨ ਵੇਲੇ ਕਿਸਾਨਾਂ ਦੇ ਜਿਹੜੇ ਜਜ਼ਬੇ ਨੇ ਉਹ ਤਾਂ ਪੂਰਾ ਜਿਹੜਾ ਹੈ ਆਪਣਾ ਰਾਸ਼ਨ ਪਾਣੀ ਹੈ ਜਿਹੜਾ ਉਹ ਤਿਆਰ ਕਰਕੇ ਬੈਠੇ ਨੇ ਕਿ ਉੱਥੇ ਪੱਕੇ ਉਹ ਧਰਨੇ ਲਾਉਣਗੇ ਜਦ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਕਿਉਂਕਿ ਪਹਿਲਾਂ ਵੀ ਉਹ ਦੇਖ ਚੁੱਕੇ ਨੇ ਕਿ ਕੇਂਦਰ ਸਰਕਾਰ ਤੋਂ ਕਾਲੇ ਕਾਨੂੰਨ ਰੱਦ ਕਰਾਉਣ ਦੇ ਲਈ ਕਿਸਾਨਾਂ ਨੇ ਕਿੱਦਾਂ ਜਿਹੜਾ ਸੀ ਆਪਣੀ ਤਿਆਰੀ ਖਿੱਚੀ ਸੀ ਤੇ ਉਸ ਤੋਂ ਬਾਅਦ ਤਖਤਾ ਹਿਲਾਉਣ ਦੇ ਵਿੱਚ ਉਹ ਕਿਤੇ ਨਾ ਕਿਤੇ ਇਹ ਕਹਿ ਸਕਦੇ ਆ ਕੇਂਦਰ ਸਰਕਾਰ ਦਾ ਬਹੁਤ ਜ਼ਿਆਦਾ ਸਕਸੈਸਫੁਲ ਵੀ ਹੋਏ ਸੀ, ਜਿਸ ਦੇ ਕਰਕੇ ਇੱਕ ਐਮਐਸਪੀ ਦੇ ਵਾਅਦੇ ਕਰ ਦੇ ਕੇ ਕੇਂਦਰ ਸਰਕਾਰ ਦੇ ਵੱਲੋਂ ਕਾਲੇ ਕਾਨੂੰਨ ਰੱਦ ਕਰ ਦਿੱਤੇ ਗਏ ਸੀ, ਪਰ ਉਹ ਪੂਰੇ ਨਹੀਂ ਹੋਏ। ਇਸ ਕਰਕੇ ਕਿਸਾਨ ਹੁਣ ਨਹੀਂ ਟਲਣ ਵਾਲੇ, ਉਹਨਾਂ ਨੇ ਆਪਣੀ ਪੂਰੀ ਤਿਆਰੀ ਖਿੱਚੀ ਹੋਈ ਹੈ। ਹਰਿਆਣਾ ਸਰਕਾਰ ਨੇ ਵੀ ਖਿੱਚੀ ਹੋਈ ਹੈ। ਉਹਨਾਂ ਨੇ ਸੱਤ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾ ਬੰਦ ਕਰ ਦਿੱਤੀਆਂ ਨੇ, ਇੱਕ ਸੌ ਚੁਤਾਲੀ ਲਾਗੂ ਕਰ ਦਿੱਤੀ ਹੈ ਤੇ ਸਮਾਂ ਹੁਣ ਕੇਂਦਰ ਸਰਕਾਰ ਨੇ ਦਿੱਤਾ ਹੋਇਆ ਕੱਲ ਦਾ। ਇਹ ਸਾਰੀ ਤਸਵੀਰ ਨੂੰ ਵੇਖਦੇ ਹੋਏ ਪਰ ਤੇਰਾਂ ਨੂੰ ਜਿਹੜਾ ਦਿੱਲੀ ਕੂਚ ਦੀ ਤਿਆਰੀ ਹੈ ਉਹ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਹੁਣ ਇਹ ਵੇਖਣ ਵਾਲਾ ਹੋਵੇਗਾ ਕਿ ਜਿਹੜੀ ਖਿੱਚੋਤਾਣ ਦੀ ਸਥਿਤੀ ਬਣਦੀ ਹੋਈ ਨਜ਼ਰ ਆ ਰਹੀ ਹੈ ਕਿ ਤੇਰਾਂ ਨੂੰ ਹੋ ਸਕਦੀ ਹੈ, ਤਾਂ ਇਹ ਕੀ ਟਲ ਸਕਦੀ ਹੈ ਕਿ ਜਿਹੜੀਆਂ ਪਹਿਲਾਂ ਪੰਜਾਬ ਸਰਕਾਰ ਦੇ ਵੱਲੋਂ ਹਮੇਸ਼ਾ ਹੀ ਸਹਿਮਤੀ ਦੇ ਲਈ ਮੀਟਿੰਗ ਰੱਖੀਆਂ ਜਾਂਦੀਆਂ ਨੇ ਉਹਦੇ ਵਿੱਚ ਕੁਝ ਨਿਕਲਦਾ ਤਾਂ ਹੈ ਨਹੀਂ। ਹੁਣ ਇਹ ਉਮੀਦ ਕੀਤੀ ਜਾ ਸਕਦੀ ਹੈ ਕਿ ਕੱਲ ਨੂੰ ਬਾਰਾਂ ਤਰੀਕ ਨੂੰ ਕੁਝ ਨਿਕਲ ਆਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਹਿਮਤੀ ਬਣ ਜਾਵੇ ਤੇ ਜਿਹੜੀ ਕਿਸਾਨਾਂ ਦੀਆਂ ਮੰਗਾਂ ਨੇ, ਚਾਹੇ ਉਹ ਫਿਰ ਕਿਸਾਨ ਸ਼ਹੀਦ ਹੋਇਆਂ ਦੇ ਪਰਿਵਾਰ ਨੂੰ ਲੈ ਕੇ, ਚਾਹੇ ਫਿਰ ਉਹ ਐਮਐਸਪੀ ਨੂੰ ਲੈ ਕੇ, ਚਾਹੇ ਫਿਰ ਉਹ ਗੰਨੇ ਦੇ ਮੁੱਲ ਨੂੰ ਲੈ ਕੇ, ਤਾਂ ਫਿਰ ਜਿਹੜੀਆਂ ਮੰਗਾਂ ਨੇ ਜੇਕਰ ਪੂਰੀਆਂ ਹੋ ਜਾਂਦੀਆਂ ਨੇ ਤਾਂ ਕਹਿ ਸਕਦੇ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਪਬਲਿਕ ਨੂੰ ਵੀ ਸਾਹਮਣਾ ਕਰਨਾ ਪੈ ਸਕਦਾ, ਦਿੱਕਤਾਂ ਦਾ ਨਹੀਂ ਕਰਨਾ ਪਵੇਗਾ। ਤੇ ਕਿਸਾਨਾਂ ਦੀ ਜੇਕਰ ਕੇਂਦਰ ਸਰਕਾਰ ਦੇ ਨਾਲ ਇਸ ਵਰੀ ਜਿਹੜਾ ਐਮਐਸਪੀ ਦਾ ਸਭ ਤੋਂ ਬੜਾ ਵਾਅਦਾ ਜਿਹੜਾ ਕੀਤਾ ਸੀ ਖੇਤੀਬਾੜੀ ਮੰਤਰੀ ਨੇ, ਜੇਕਰ ਉਹ ਪੂਰਾ ਕਰਨ ਦੇ ਵਿੱਚ ਸਹਾਈ ਹੋ ਜਾਂਦੇ ਨੇ ਤਾਂ ਕਹਿ ਸਕਦੇ ਹਾਂ ਕਿ ਇਹ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਪਬਲਿਕ ਨੂੰ ਕਰਨਾ ਪਵੇਗਾ ਉਹ ਨਹੀਂ ਕਰਨਾ ਪਵੇਗਾ। ਤੇ ਜੇਕਰ ਨਹੀਂ ਹੁੰਦਾ ਤਾਂ ਫਿਰ ਖਿੱਚੋਤਾਣ ਦੀ ਸਥਿਤੀ ਬਣੇਗੀ, ਕਿਉਂਕਿ ਕਿੱਲਾਂ ਵੀ ਵਿਛਾ ਦਿੱਤੀਆਂ ਗਈਆਂ ਨੇ, ਸੀਮਿੰਟ ਦੇ ਬੋਰੇ ਵੀ ਰੱਖੇ ਹੋਏ ਨੇ ਕਿ ਜਦੋਂ ਵੀ ਟਰੈਕਟਰ ਤੇ ਆਉਣਗੇ ਕਿਸਾਨ, ਕੂਚ ਕਰਨਗੇ ਦਿੱਲੀ ਵੱਲ ਨੂੰ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਉਸ ਤੋਂ ਬਾਅਦ ਪੁਲਿਸ ਨੂੰ ਜ਼ਿੰਮੇਵਾਰੀ ਅਦਾ ਕਰਦੇ ਹੋਏ ਜਿਹੜੀ ਬੈਰੀਕੇਡਿੰਗ ਕੀਤੀ ਉਹਨਾਂ ਨੂੰ ਰੋਕਣਾ ਪਵੇਗਾ ਤੇ ਇਸ ਤੋਂ ਬਾਅਦ ਖਿੱਚੋਤਾਣ ਦੀ ਸਥਿਤੀ ਬਣਨੀ ਜਿਹੜੀ ਹੈ ਉਹ ਵਾਜਬ ਜੀ ਗੱਲ ਹੈ। ਤਾਂ ਹੁਣ ਇਹ ਉਮੀਦ ਕੀਤੀ ਜਾ ਸਕਦੀ ਹੈ ਕਿ ਕੱਲ ਨੂੰ ਕੇਂਦਰ ਸਰਕਾਰ ਨਾਲ ਕਿਸਾਨਾਂ ਦੀ ਸਹਿਮਤੀ ਬਣ ਜਾਵੇ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਅੰਮ੍ਰਿਤਸਰ ਦੇ ਵਿੱਚ ਆਈਜੀ ਆਫਿਸ ਲਗਭਗ ਸੱਤ ਘੰਟੇ ਮੀਟਿੰਗ ਚੱਲੀ ਆ। ਏਡੀਜੀਪੀ ਇੰਟੈਲੀਜੈਂਸ ਔਰ ਅੰਮ੍ਰਿਤਸਰ ਦੇ ਵੱਡੇ ਅਧਿਕਾਰੀ ਸੀ, ਆਈਬੀ ਦੇ ਅਧਿਕਾਰੀ ਵੀ ਸੀਗੇ। ਔਰ ਉਹਦੇ ਵਿੱਚ ਫਿਰ ਜਿਹੜੀ ਆ ਸਾਰੀਆਂ ਗੱਲਾਂ ਤੇ ਲੰਮੀ ਡਿਸਕਸ਼ਨ ਹੋਣ ਤੋਂ ਬਾਅਦ ਬਾਰਾਂ ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਜਿਹੜੇ ਕੇਂਦਰ ਦੇ ਤਿੰਨ ਮੰਤਰੀ ਅਰਜੁਨ ਮੁੰਡਾ ਜੀ, ਪਿਊਸ਼ ਗੋਇਲ ਜੀ, ਨਿਤਿਆਨੰਦ ਰਾਏ ਜੀ, ਇਹ ਮੀਟਿੰਗ ਬਾਰਾਂ ਨੂੰ ਸ਼ਾਮ ਪੰਜ ਵਜੇ ਚੰਡੀਗੜ੍ਹ 'ਚ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਗੈਰ ਰਾਜਨੀਤਿਕ ਦੇ ਡੈਪੂਟੇਸ਼ਨ ਨਾਲ ਕਰਨਗੇ। ਤੋ ਇਹ ਜਾਣਕਾਰੀ ਸੀ ਤੁਹਾਨੂੰ ਦੇਣੀ। ਔਰ ਜੋ ਹਰਿਆਣੇ 'ਚ ਹਰਿਆਣਾ ਸਰਕਾਰ ਕਰ ਰਹੀ ਉਹਦਾ ਉਲਾਂਭਾ ਅਸੀਂ ਦਿੱਤਾ, ਔਰ ਉਧਰੋਂ ਫਿਰ ਡੀਜੀਪੀ ਹਰਿਆਣਾ ਨੂੰ ਨਿਰਦੇਸ਼ ਵੀ ਕਰਵਾਏ ਗਏ ਆ, ਜੋ ਸਾਨੂੰ ਸੂਚਨਾ ਦਿੱਤੀ ਹੈ, ਹੁਣ ਹੈ ਕਿ ਨਹੀਂ ਹੈ। ਉਦੋਂ ਬਾਅਦ ਜਿਹੜੀਆਂ ਇੰਟਰਨੈਟ ਬੰਦ ਕਰਨ ਦੀਆਂ ਗੱਲਾਂ ਆ ਰਹੀਆਂ ਨੇ, ਇਹ ਤਾਂ ਗੈਰ ਮਾਨਵੀ ਤਰੀਕਾ ਹੈ, ਨਹੀਂ ਹੋਣਾ ਚਾਹੀਦਾ। ਉਹਨੂੰ ਸਰਕਾਰ ਮੁੜ ਵਿਚਾਰ ਕਰਕੇ ਇੱਕ ਬੰਨੇ ਗੱਲਬਾਤ ਕਰ ਰਹੀ, ਇੱਕ ਬੰਨੇ ਦੂਜਾ ਕੰਮ ਹੈਗਾ। ਪਰ ਅਸੀਂ ਨਾ ਗੱਲਬਾਤ ਛੱਡਾਂਗੇ, ਨਾ ਅੰਦੋਲਨ ਛੱਡਾਂਗੇ। ਅਸੀਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਕਹਿੰਦੇ ਵੀ ਦਿੱਲੀ ਦਾ ਕੂਚ ਤੇਰਾਂ ਫਰਵਰੀ ਦਾ, ਕਰੋੜਾਂ ਕਰੋੜ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨਗੇ, ਇੱਕ ਇਤਿਹਾਸਕ ਪਲ ਹੋਊਗਾ। ਅਸੀਂ ਸਰਕਾਰ ਦਾ ਜ਼ਬਰ ਆਪਣੇ ਸਬਰ ਨਾਲ ਸਹਾਂਗੇ ਤੇ ਮੋਰਚਾ ਵੀ ਜਿੱਤਾਂਗੇ। ਹਰਿਆਣਾ ਦੇ ਲੋਕਾਂ ਨੂੰ ਬੇਨਤੀ ਆ, ਨਾ ਘਬਰਾਇਓ, ਪੂਰਾ ਦੇਸ਼ ਤੁਹਾਡੇ ਨਾਲ ਖੜਾ ਵਾ। ਇਹ ਅੰਦੋਲਨਾਂ ਵਿੱਚ ਇਹ ਕੁਝ ਹੁੰਦਾ ਹੁੰਦਾ। ਚੜ੍ਹਦੀ ਕਲਾ 'ਚ ਰਹੋ। ਧੰਨਵਾਦ।